ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਅੱਜ ਆਪਾਂ ਬਣਾ ਰਹੇ ਹਾਂ ਜੀ, ਬੇਟੇ ਨੂੰ ਲੱਗੀ ਸੀ ਭੁੱਖ, ਸਬਜ਼ੀ ਨਾਲ ਰੋਟੀ ਇਹਨੇ ਕੁਛ ਖਾਣੀ ਨਹੀਂ ਸੀ। ਆਪਾਂ ਛੋਟੀ ਜਿਹੀ ਭੁੱਖ ਲਈ ਇੱਕ ਛੋਟੀ ਜਿਹੀ ਰੈਸਪੀ ਬਣਾ ਰਹੇ ਹਾਂ। ਇਹ ਦੇਖੋ ਜੀ, ਆਪਾਂ ਬਣਾ ਰਹੇ ਹਾਂ ਬੇਸਣ ਦਾ ਚਿੱਲਾ। ਆਪਾਂ ਨੇ ਬੇਸਣ ਲਿਆ ਹੈਗਾ, ਉਹਦੇ ਵਿੱਚ ਹਰੀਆਂ ਮਿਰਚਾਂ ਕੱਟ ਕੇ ਪਾਈਆਂ ਨੇ, ਕੁਛ ਟਮਾਟਰ ਕੱਟ ਕੇ ਪਾਇਆ, ਕੁਛ ਪਿਆਜ਼ ਪਾਇਆ ਹੈਗਾ। ਆਪਾਂ ਹੁਣ ਇਹਨੂੰ ਮਿਕਸ ਕਰਾਂਗੇ ਸਾਰੇ ਕੁਛ ਪਾ ਕੇ। ਵਿੱਚ ਥੋੜ੍ਹਾ ਜਿਹਾ ਨਮਕ ਕਲਰ ਦੇ ਲਈ ਪਾਵਾਂਗੇ ਆਪਾਂ, ਥੋੜ੍ਹੀ ਜਿਹੀ ਇਹਦੇ ਵਿੱਚ ਹਲਦੀ ਅਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਰੈੱਡ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਇਹ ਸਾਰਾ ਸਮਾਨ ਪਾ ਕੇ ਆਪਾਂ ਮਿਕਸ ਕਰਕੇ ਦਿਖਾਉਣੇ ਆਂਗੇ ਤੁਹਾਨੂੰ। ਕਈ ਵਾਰ ਸਾਨੂੰ ਭੁੱਖ ਲੱਗੀ ਹੁੰਦੀ ਹੈ, ਜਲਦੀ ਜਲਦੀ ਬੱਚੇ ਕਾਹਲ ਕਰਨ ਲੱਗ ਜਾਂਦੇ ਨੇ ਕਿ ਫਟਾਫਟ ਸਾਨੂੰ ਚੀਜ਼ ਚਾਹੀਦੀ ਹੈ ਖਾਣ ਲਈ, ਤਾਂ ਆਪਾਂ ਇੱਕ ਮਿੰਟਾਂ ਸਕਿੰਟਾਂ 'ਚ ਬਣਾ ਕੇ ਦੇ ਸਕਦੇ ਹਾਂ ਜੀ ਇਹ। ਲਓ ਜੀ, ਆਪਾਂ ਸਾਰਾ ਸਮਾਨ ਮਿਕਸ ਕਰ ਲਿਆ ਹੈਗਾ ਪਾ ਕੇ। ਬਰਤਨ ਆਪਾਂ ਨੇ ਖੁੱਲ੍ਹਾ ਲੈ ਲਿਆ। ਆਪਾਂ ਇਹਦੇ ਵਿੱਚ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਇਹਨੂੰ ਮਿਕਸ ਕਰਕੇ 10 ਮਿੰਟ ਲਈ ਰੈਸਟ ਲਈ ਰੱਖਿਆ ਹੈਗਾ। 10 ਮਿੰਟਾਂ ਬਾਅਦ ਆਪਾਂ ਦੇਖਦੇ ਹਾਂ ਜੀ, ਬੇਸਣ ਫੁੱਲ ਚੁੱਕਿਆ। ਆਹ ਦੇਖੋ ਕਿੰਨਾ ਸੋਹਣਾ ਬਣ ਗਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਇਹਨੂੰ ਥੋੜ੍ਹਾ ਜਿਹਾ ਪਤਲਾ ਹੋਰ ਕਰਾਂਗੇ, ਕਿਉਂਕਿ ਜੇ ਜ਼ਿਆਦਾ ਗਾੜ੍ਹਾ ਹੁੰਦਾ ਆਪਣਾ ਬੇਸਣ ਤਾਂ ਆਪਣਾ ਚਿੱਲਾ ਥੋੜ੍ਹਾ ਜਿਹਾ ਮੋਟਾ ਬਣਦਾ ਹੈਗਾ। ਬਾਕੀ ਸਾਡੀਆਂ ਵੀਡੀਓਜ਼ ਤੁਹਾਨੂੰ ਕਿਵੇਂ ਲੱਗਦੀਆਂ ਹੁੰਦੀਆਂ ਨੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਹੁਤ ਬਹੁਤ ਧੰਨਵਾਦ ਹੈ ਆਪਣੇ ਚੈਨਲ 'ਤੇ ਆ ਰਹੇ ਸਾਰੇ ਸਬਸਕ੍ਰਾਈਬਰਾਂ ਦਾ। ਆ ਲਓ ਜੀ, ਆਪਣਾ ਬੇਸਣ ਦਾ ਚਿੱਲਾ ਬਣਨ ਲੱਗਿਆ ਹੈਗਾ। ਇੱਧਰ ਆਪਾਂ ਨੇ ਤੇਲ ਗਰਮ ਕਰ ਲਿਆ ਹੈਗਾ, ਗੈਸ 'ਤੇ ਤਵਾ ਰੱਖ ਲਿਆ ਹੈਗਾ। ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾ ਕੇ ਇਹਦੇ ਉੱਤੇ ਇਹਨੂੰ ਸਾਰੇ ਨੂੰ ਫੈਲਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਤਵੇ ਦੇ ਉੱਤੇ ਫੈਲਾ ਲਾਂਗੇ ਤੇਲ ਜੀ। ਦੇਖੋ ਜੀ, ਇਹਨੂੰ ਆਪਾਂ ਮੀਡੀਅਮ ਸੇਕ 'ਤੇ ਪਕਾਵਾਂਗੇ, ਜ਼ਿਆਦਾ ਹਾਈ ਸੇਕ 'ਤੇ ਨਹੀਂ ਪਕਾਵਾਂਗੇ, ਕਿਉਂਕਿ ਫਿਰ ਇਹ ਵਿੱਚੋਂ ਕੱਚਾ ਰਹਿ ਜਾਣਾ ਹੈਗਾ ਜੇ ਆਪਾਂ ਸੇਕ ਹਾਈ ਕਰਾਂਗੇ। ਆਹ ਲਓ ਜੀ, ਆਪਾਂ ਨੇ ਬੇਸਣ ਪਾ ਲਿਆ ਹੈਗਾ। ਹੁਣ ਆਪਾਂ ਇਹਨੂੰ ਹੌਲੀ ਹੌਲੀ ਫੈਲਾਵਾਂਗੇ ਬੇਸਣ ਨੂੰ। ਜਿੰਨਾ ਕੁ ਮੋਟਾ ਪਤਲਾ ਰੱਖਣਾ ਹੈਗਾ ਆਪਾਂ ਨੇ, ਉਨਾ ਕੁ ਆਪਾਂ ਰੱਖ ਸਕਦੇ ਹਾਂ। ਲਓ ਜੀ, ਆਪਾਂ ਨੇ ਫੈਲਾ ਤਾ ਬੇਸਣ ਸਾਈਡਾਂ 'ਤੇ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਇਸ ਤਰ੍ਹਾਂ ਦਾ ਬਣਾ ਕੇ ਆਪਾਂ ਰੈਸਪੀਜ਼ ਬੱਚਿਆਂ ਨੂੰ ਛੋਟੀ ਛੋਟੀ ਭੁੱਖ ਲਈ ਛੋਟੀ ਛੋਟੀਆਂ ਚੀਜ਼ਾਂ ਬਣਾ ਕੇ ਦੇ ਸਕਦੇ ਹਾਂ, ਜਿਹਦੇ ਲਈ ਟਾਈਮ ਵੀ ਘੱਟ ਲੱਗਦਾ ਹੈਗਾ ਅਤੇ ਟੇਸਟੀ ਵੀ ਬਣਦੀਆਂ ਨੇ। ਆਹ ਲਓ ਜੀ, ਹੁਣ ਆਪਾਂ ਇਹਨੂੰ ਮੀਡੀਅਮ ਲੋ ਸੇਕ 'ਤੇ ਪੱਕਣ ਦੇਵਾਂਗੇ।
ਦੇਖੋ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਤੁਹਾਡੇ ਸਪੋਰਟ ਦੀ ਜ਼ਰੂਰਤ ਹੈ ਜੀ ਸਾਨੂੰ। ਇਸੇ ਤਰ੍ਹਾਂ ਹੀ ਆਪਣੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ। ਹਲੋ ਜੀ, ਆਪਾਂ ਨੇ ਹੁਣ ਇਹਦਾ ਪਾਸਾ ਪਲਟਣਾ ਹੈਗਾ। ਆਰਾਮ ਨਾਲ ਪਾਸਾ ਪਲਟਿਆ ਗਿਆ। ਆਪਾਂ ਦੂਸਰੇ ਪਾਸੇ ਵੀ ਆਪਾਂ ਸੇਕ ਲਵਾਵਾਂਗੇ। ਇਸ ਦੇ ਉੱਪਰ ਆਪਾਂ ਲਵਾਵਾਂਗੇ ਥੋੜ੍ਹਾ ਜਿਹਾ ਤੇਲ। ਆਪਾਂ ਇਹਨੂੰ ਸਰ੍ਹੋਂ ਦੇ ਤੇਲ ਲਗਾ ਰਹੇ ਹਾਂ। ਦੇਸੀ ਘੀ ਵੀ ਲਗਾ ਸਕਦੇ ਹਾਂ, ਡਾਲਡਾ ਘੀ ਵੀ ਲਗਾ ਸਕਦੇ ਹਾਂ, ਰਿਫਾਇੰਡ ਆਇਲ ਵੀ ਲਗਾ ਸਕਦੇ ਹਾਂ ਜੀ। ਜੋ ਯੂਸ ਕਰਦੇ ਹੋਈਏ ਆਪਾਂ ਉਹੀ ਚੀਜ਼ ਲਗਾ ਸਕਦੇ ਹਾਂਗੇ। ਆਪਾਂ ਸਰ੍ਹੋਂ ਦਾ ਤੇਲ ਲਗਾ ਕੇ ਵਧੀਆ ਬਣਾਇਆ ਹੈਗਾ। ਦੇਖੋ ਜੀ, ਪੱਕ ਕੇ ਆਪਣੇ ਚਿੱਲੇ ਰੈਡੀ ਨੇਗੇ। ਇਹਨੂੰ ਆਪਾਂ ਖਾਵਾਂਗੇ ਅੰਬ ਦੇ ਅਚਾਰ ਨਾਲ। ਆਹ ਦੇਖੋ ਜੀ, ਕਿੰਨਾ ਸੌਫਟ ਤੇ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈਗਾ। Thank you ਜੀ ਸਾਰਿਆਂ ਦਾ।